ਕਪੂਰਥਲਾ ਤੋਂ ਨਿਕਲ ਕੇ ਇੱਕ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਇੱਕ ਐਨਆਰਆਈ ਭਰਾ ਨੇ ਆਪਣੇ ਹੀ ਐਨਆਰਆਈ ਭਰਾ ਉੱਤੇ ਜ਼ਮੀਨ ਹੜੱਪਣ ਦੇ ਦੋਸ਼ ਲਗਾਏ ਨੇ। ਜੀ ਹਾਂ, ਇਸੇ ਦੇ ਨਾਲ-ਨਾਲ ਆਮ ਆਦਮੀ ਪਾਰਟੀ ਦੀ ਮਹਿਲਾ ਪ੍ਰਧਾਨ ਦੇ ਉੱਤੇ ਵੀ ਦੋਸ਼ ਲਗਾਏ ਗਏ ਨੇ ਕਿ ਰਾਜ਼ੀਨਾਮਾ ਦੇ ਨਾਂ ਤੇ ਉਹਨਾਂ ਤੋਂ ਇੱਥੇ ਪੈਸੇ ਮੰਗੇ ਜਾ ਰਹੇ ਨੇ। ਤੇ ਤੁਹਾਨੂੰ ਦੱਸ ਦਈਏ ਕਿ ਐਨਆਰਆਈ ਭਰਾ ਨੇ ਆਪਣੇ ਹੀ ਐਨਆਰਆਈ ਭਰਾ ਉੱਤੇ ਜਿੱਥੇ ਦੋਸ਼ ਲਗਾਏ ਨੇ, ਉੱਥੇ ਹੀ ਇੱਥੇ ਪਿੰਡ ਦੇ ਵਿੱਚ ਮਹਿਲਾ ਪ੍ਰਧਾਨ ਵੱਲੋਂ ਪ੍ਰੈਸ ਕਾਨਫਰੰਸ ਕਰਦੇ ਇਹਨਾਂ ਆਰੋਪਾਂ ਦਾ ਖੰਡਨ ਕੀਤਾ ਗਿਆ ਹੈ ਤੇ ਉੱਥੇ ਹੀ ਉਹਨਾਂ ਨੇ ਕੀ ਕਿਹਾ, ਤੁਸੀਂ ਆਪ ਹੀ ਸੁਣੋ।
ਕੀ ਨਾਮ ਹੈ ਜੀ ਆਪਣਾ?
ਜਸਵੰਤ ਕੌਰ।
ਹਾਂਜੀ, ਤਾਂ ਮੈਡਮ ਤੁਸੀਂ ਆਮ ਪਾਰਟੀ ਦੇ ਕਹਿ ਲਓ ਕਿ ਕਿਹੜੇ ਅਹੁਦੇਦਾਰ ਦੇ ਉੱਤੇ ਤੇ ਕਿਹੜਾ ਪਿੰਡ ਵਾ?
ਪਿੰਡ ਬਨਵਾਲੀਪੁਰ, ਆਮ ਆਦਮੀ ਦੇ ਇੰਚਾਰਜ ਬਣਾਏ ਆ ਬਨਵਾਲੀਪੁਰ ਦੇ।
ਹਾਂਜੀ ਮੈਡਮ, ਉਹਨਾਂ ਵੱਲੋਂ ਇੱਕ ਤੁਹਾਡੇ ਉੱਤੇ ਜਿਹੜਾ ਕਿ ਪੰਜਾਹ ਹਜ਼ਾਰ ਰੁਪਇਆ ਲੈ ਕੇ ਰਾਜੀਨਾਮੇ ਕਰਾਉਣ ਦੀ ਗੱਲ ਕੀਤੀ ਜਾ ਰਹੀ ਹੈ, ਤੇ ਕੀ ਸਾਰਾ ਕੀ ਸੱਚਾਈ ਕੀ ਆ?
ਸੱਚਾਈ ਸਰ ਕੁਛ ਨਹੀਂ ਹੈਗੀ। ਪੰਜਾਹ ਹਜ਼ਾਰ ਰੁਪਈਏ ਦਾ ਜਿਹੜਾ ਇਹ ਇਲਜ਼ਾਮ ਲਾਉਂਦੇ ਆ ਸਾਡੇ ਤੇ, ਉਹ ਬੇਬੁਨਿਆਦ ਆ। ਉਹਦੀ ਕੋਈ ਪ੍ਰੂਫ ਨਹੀਂ, ਕੋਈ ਵੀਡੀਓ ਨਹੀਂ, ਕੋਈ ਸਬੂਤ ਦੇਣ ਫਿਰ ਹੀ ਉਹ ਪੰਜਾਹ ਹਜ਼ਾਰ ਦਾ ਸਹੀ ਹੋਵੇ ਜਿਹੜਾ ਇਹ ਕਹਿੰਦੇ ਮੰਗਦੀ ਹੈ।
ਨਹੀਂ, ਕਿਉਂ ਇਲਜ਼ਾਮ ਕਿਉਂ ਲਗਾ ਰਹੇ ਆ, ਕਿਸ ਚੀਜ਼ ਨੂੰ ਲੈ ਕੇ? ਕੀ ਤੁਸੀਂ ਮਤਲਬ ਕਿ ਕਹਿ ਲਓ ਕਿ ਇਹ ਪਿੰਡ ਦੇ ਹੀ ਹੈਗੇ, ਤਾਂ ਫੇਰ ਵੀ ਕਿਤੇ ਕਿਤੇ ਦੋਵੇਂ ਪਾਰਟੀਆਂ ਨਾਲ ਤੁਹਾਡਾ ਵੀ ਟਾਈ ਅਪ ਹੋਣਾ ਵਾ, ਤਾਂ ਪਿੰਡ ਦੇ ਤੁਸੀਂ ਵੀ ਵਸਨੀਕ ਹੋ, ਤਾਂ ਫੇਰ ਵੀ ਇਹ ਸਾਰਾ ਮਾਮਲਾ ਕਿਉਂ ਨਿਕਲ ਕੇ ਬਾਹਰ ਆਇਆ?
ਸਰ, ਇਹ ਜਿੱਦਾਂ ਹੁਣ ਸਾਡੇ ਬਣਨ ਤੋਂ ਪਹਿਲਾਂ ਇੰਚਾਰਜ ਇਹਨਾਂ ਦੇ ਪੰਚਾਇਤ ਵਿੱਚ ਨਿਬੜਿਆ ਸੀ ਸਾਰਾ ਇਹ, ਤੇ ਹੁਣ ਇਹ ਕੋਰਟ ਕੇਸ ਵਿੱਚ ਚੱਲ ਗਿਆ ਆ। ਕੋਰਟ ਜਿੱਦਾਂ ਨਿਬੇੜ ਦੇਵੇ, ਇਹਨਾਂ ਨੂੰ ਮਨਜ਼ੂਰ ਆ।
ਤੁਹਾਨੂੰ ਲੱਗਦਾ ਨਹੀਂ ਕਿਤੇ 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 ਨਾ ਕਿਤੇ ਜਿਹੜਾ ਤੁਹਾਡੇ ਉੱਤੇ ਐਲੀਗੇਸ਼ਨ ਲੱਗਿਆ ਵਾ, ਇਹ ਸਹੀ ਹੈ ਕਿ ਇਹ ਝੂਠ ਆ?
ਇਹ ਝੂਠ ਆ, ਸਰਾਸਰ ਝੂਠ ਆ। ਇਹਨੇ ਮੈ- ਮੇਰੇ ਤੇ ਝੂਠਾ ਇਲਜ਼ਾਮ ਲਗਾਇਆ ਆ, ਮੈਂ ਇਹਨਾਂ ਤੇ ਕਾਨੂੰਨੀ ਕਾਰਵਾਈ ਕਰੂੰਗੀ।
ਸਰ, ਕੀ ਨਾਮ ਹੈ ਜੀ ਆਪਣਾ?
ਕਿਰਪਾਲ ਸਿੰਘ।
ਹਾਂਜੀ, ਕਿੱਥੋਂ ਦੇ ਰਹਿਣ ਵਾਲੇ ਹੋ?
ਮੈਂ ਯੂਕੇ ਰਹਿੰਦਾ, ਮੇਰਾ ਪਿੰਡ ਬਨਵਾਲੀਪੁਰ ਆ ਤੇ ਭਜਨ ਭਜਨ ਸਿੰਘ ਤੇ ਕੁਲਵੰਤ ਸਿੰਘ ਮੇਰੇ ਵੱਡੇ ਭਰਾ।
ਸਰ, ਜਿਹੜਾ ਕਿ ਕੱਲ੍ਹ ਇੱਕ ਪ੍ਰੈਸ ਕਾਨਫਰੰਸ ਵਿੱਚ ਤੁਹਾਡੇ ਬ੍ਰਦਰ ਵੱਲੋਂ ਤਾਂ ਇੱਕ ਇਲਜ਼ਾਮ ਲਗਾਏ ਸੀ ਕਿ ਤੁਹਾਡੇ 'ਤੇ ਵੀ, ਕਿ ਤੁਸੀਂ ਵੀ ਉਹਨਾਂ ਦੀ ਪ੍ਰੋਪਰਟੀ ਨੂੰ ਵੇਚਿਆ ਵਾ, ਤਾਂ ਕੀ ਸਾਰਾ ਮਾਮਲਾ ਕੀ ਹੈ ਤੇ ਕੀ ਸੱਚਾਈ ਆ?
ਉਹਦੇ ਵਿੱਚ ਇਹ ਆ, ਜਦੋਂ ਮੈਂ ਕੱਲ੍ਹ ਹਸਪੀਟਲ ਤੋਂ ਆਇਆ, ਮੈਂ ਹੈਗਾ ਕੈਂਸਰ ਦਾ ਮਰੀਜ਼। ਜਦੋਂ ਮੈਂ ਵੀਡੀਓ ਦੇਖੀ ਔਰ ਮੈਂ ਵੀ ਅਚੰਭੇ ਵਿੱਚ ਪੈ ਗਿਆ ਕਿ ਇਹ ਚੱਕਰ ਕੀ ਆ। ਜਿਹੜੀ ਪ੍ਰਾਈਵੇਟ ਇਹ ਪ੍ਰਾਪਰਟੀ ਦੀ ਗੱਲ ਕਰਦੇ ਆ, ਉਹ ਮੇਰਾ ਆਪਣਾ ਘਰ ਖਰੀਦਿਆ ਸੀ, ਉਹ ਮੈਂ ਵੇਚਿਆ।
ਤੁਹਾਨੂੰ ਨਹੀਂ ਲੱਗਦਾ ਕਿਤੇ ਨਾ ਕਿਤੇ ਜੇ ਤੁਸੀਂ ਵੀ ਇੱਕ ਐਨ ਆਰ ਆਈ ਹੋ ਤਾਂ ਤੁਹਾਡਾ ਬ੍ਰਦਰ ਵੀ ਐਨ ਆਰ ਆਈ ਹੋ, ਤਾਂ ਪਰ ਮਾਮਲਾ ਜੇ ਆਪਾਂ ਦੇਖੀਏ ਤਾਂ ਚਾਰ ਪੰਜ ਮਰਲੇ ਦੀ ਜ਼ਮੀਨ ਨੂੰ ਲੈ ਕੇ ਕਿਤੇ ਨਾ ਕਿਤੇ ਇੱਕ ਦੂਜੇ ਦੇ ਉੱਤੇ ਇੰਨੇ ਗੰਭੀਰ ਆਰੋਪ ਲਗਾਉਂਦੇ ਆ, ਲੱਗਦਾ ਕਿ ਕਿਤੇ ਨਾ ਕਿਤੇ ਬੈਠ ਕੇ ਇੱਕ ਇਹ, ਫੈਸਲਾ ਹੋ ਸਕਦਾ ਸੀ ਇਹਨਾਂ ਦੇ ਕਾਊਂਟਰ ਤੇ?
ਕਿਉਂਕਿ ਇਹ ਚੱਕਰ ਹੁਣ ਅਹ, ਇਹ ਕੇਸ ਕੋਰਟ ਵਿੱਚ ਚਲੇ ਗਿਆ। ਕੋਰਟ ਦਾ ਜਿਹੜਾ ਫੈਸਲਾ ਉਹ ਹੀ ਐਕਸੈਪਟ ਕਰਨਾ ਪੈਣਾ। ਜੇ ਕੋਰਟ ਵਿੱਚ ਨਾ ਜਾਂਦਾ, ਫਿਰ ਬਹਿ ਕੇ ਮਸਲਾ ਹੱਲ ਹੋ ਜਾਂਦਾ ਸੀ, ਮਸਲੇ ਵੱਡੇ ਤੋਂ ਵੱਡੇ ਹੱਲ ਹੋ ਜਾਂਦੇ ਆ। ਲੇਕਿਨ ਜਦੋਂ ਕੋਰਟ ਪ੍ਰੋਸੀਜਰ ਚੱਲਦਾ, ਉਹਦੇ ਵਿੱਚ ਤਾਂ ਅਸੀਂ ਕੁਝ ਨਹੀਂ ਕਰ ਸਕਦੇ।
ਕਿ ਇਹ ਤੁਸੀਂ ਜਿਵੇਂ ਕਿ ਤੁਹਾਡੇ ਬ੍ਰਦਰ ਕਹਿ ਰਹੇ ਕਿ ਪਹਿਲਾਂ ਵੀ ਪੰਚਾਇਤ ਵਿੱਚ ਬੈਠ ਕੇ ਕੋਈ ਰਾਜੀਨਾਮਾ ਹੋਇਆ ਸੀ, ਤਾਂ ਉਹ ਰਾਜੀਨਾਮਾ ਕਿੱਦਾਂ, ਕਿਸ ਆਧਾਰ 'ਤੇ ਹੋਇਆ ਸੀ?
ਉਹ ਇਹਨਾਂ ਨੇ ਆਪਸ ਵਿੱਚ ਹੀ ਕੀਤਾ, ਮੈਂ ਪ੍ਰੈਜ਼ੈਂਟ ਨਹੀਂ ਸੀ ਉਸ ਟਾਈਮ। ਮੈਂ ਇਹਨਾਂ ਨੂੰ ਇਹ ਕਿਹਾ ਵੀ ਤੁਸੀਂ ਵੱਡੇ ਆ, ਜਿੱਦਾਂ ਤੁਸੀਂ ਕਰਨਾ ਮੈਨੂੰ ਮਨਜ਼ੂਰ ਹੈ।
ਕਪੂਰਥਲਾ ਤੋਂ ਨਰੇਸ਼ ਖੋਸਲਾ ਅਤੇ ਸਾਜਨ ਖੋਸਲਾ ਦੀ ਰਿਪੋਰਟ।